ਭਾਈ ਮੇਰਾ ਨਾਮ ਦੌੜਾ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲਾਂ ਇਹ ਵਜੇ ਗ੍ਰਿੱਲਾਂ 'ਚ ਗ੍ਰਿੱਲਾਂ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤਾਂ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਣੇ 3-4 ਤੇ ਭੱਜ ਗਏ ਤੇ 2 ਜਣੇ ਕਾਬੂ ਆ ਗਏ ਸ਼ੀਸ਼ੇ ਟਾਰ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੁਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਛੂਆ ਤੋੜ-ਤੋੜ ਕੇ ਤੇ ਫੇਰ ਲਿਆਉਂਦੇ ਇਹਨਾਂ ਨੂੰ ਇੱਥੇ ਇਹ ਤੇ ਭੱਜ ਲਏ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਤੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਣਾ ਫਰਾਰ ਹੋ ਜਣਾ ਸੀ ਇਹਨਾਂ ਨੇ ਟਰੱਕ ਮੋਡਲ ਲੱਗੇ ਹੋਇਆ ਜੀ ਟਰੱਕ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਹੋਇਆ ਕੱਟ ਮਾਰਿਆ ਇਹ ਖਾਲੀ ਸੜਕ 'ਤੇ ਹੀ ਕੋਈ ਜਾਮ ਨਹੀਂ ਲੱਗਾ ਉਹ ਤੋਂ ਹਰਮੇਸ਼ ਸਿੰਘ ਹੈ ਸਰ ਇਹ ਕੀ ਗੱਲਬਾਤ ਹੋਈ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮ ਨਹੀਂ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗ੍ਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀਕ ਦੇ ਘੜਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਜੇ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਹਾਂਜੀ ਬਾਕੀ ਭੱਜਾਲਾ ਹੀ ਜੇ ਨਾ ਫੜਦੇ ਆ ਜੀ ਦੇ ਤੇ ਪੰਜ ਮੁੰਡੇ ਗਏ ਆਂ ਅਸੀਂ ਗਾੜੀਆਂ ਤੇ ਇਹਦੇ ਇੱਕ ਸ਼ੀਸ਼ਾ ਵੀ ਨਹੀਂ ਕੋਲ ਦੇ ਉਥੋਂ ਸ਼ੀਸ਼ਾ ਤੇ ਨਾ ਫੜਿਆ ਗਿਆ ਧੱਕੇ ਨਾਲ ਫੜ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟਰੱਕ ਵਿੱਚ ਇਹ ਜਿੰਦੇ ਅਸੀਂ 4-5 ਜਾਣੇ ਆ ਪਰ ਆਈ ਜਦੋਂ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਏ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਹੀ ਮੌਕੇ ਤੇ ਕਹੇ ਤੇ ਦੋ ਜਾਣੇ ਹੀ ਏ ਨਸ਼ੇ ਦੇ ਹਾਸੇ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ Rajasthan ਦਾ ਭਈਆ ਜਾਣਦੇ ਹੀ ਆਪਣੇ ਰਸਤੇ ਟੋਨ ਸਾਈਡ ਮਾ ਸਾਈਡ ਮਾਰੀ ਜੋ ਗ੍ਰੇਲਾ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗੇ ਆ ਤੇ ਫਿਰ ਉਹ ਬੈਗ ਬੈਕ ਟਾਇਰ ਉਹਦਾ ਪਿੱਛੇ ਚੜ ਗਿਆ ਉੱਤੇ ਗੇ ਸਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ ਹਾਂਜੀ ਪਿੱਕੇ ਵੀ ਟਰੱਕ ਕੋਲ ਆ ਭੱਜ ਜਾਂਦੀ ਕੋਈ ਅਸੀਂ ਕਰ ਆ ਹਾਂਜੀ ਭੱਜ ਜਾਂਦਾ ਚੌਂਕ ਤੇ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ ਟਰੱਕ ਵਾਲੇ ਕੋਈ ਨਸ਼ੇ ਦੀ ਹਾਲਤ ਵੀ ਲੱਗਦੀ ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ ਲੱਗਦਾ ਜੀ ਇਹ ਤੁਸੀਂ ਨਾ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜ ਜਾਂ ਹਾਂਜੀ ਹਾਂਜੀ ਭੱਜ ਸਕਦੇ ਭੱਜ ਸਕਦੇ ਇਹ ਨਾ ਹੁੰਦੀ ਜੇ ਬੇਰੇ ਨੇ ਭੱਜਣਾ ਸੀ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ ਅਸੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੀਡੀਓ ਹਸਪੀਟਲ ਆਏ ਆ ਜਿੱਥੇ ਕਿ ਇੱਕ ਬੰਦੇ ਦੀ ਬាត់ ਹੋ ਗਈ ਸੀ ਉਹਨਾਂ ਜਿਹੜੇ ਟਰੱਕ ਚ ਲਾਉਣ ਦੇ ਸੀ ਬੰਦੇ ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪٹرول ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਅੋ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਵਾਈਡਰ ਦੇ ਵੇਖਿਆ ਨੇ ਵਿਚੇ ਨਾਲ ਡਵਾਈਡਰ ਦੇ ਬਾਅਦ ਜਿੱਥੇ ਬਾਅੋ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੱਗ ਗਿਆ ਲੋਕਾਂ ਨੇ ਲੋਕਿਆਂ ਨੇ ਵੀ ਇਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹਾਂ ਮੌਕੇ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਤੇ ਭਾਰੇ ਮੌਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਦੋ ਜਣੇ ਫੜੇ ਬੰਦੇ ਸਰ ਨਸ਼ੇ ਦੀ ਹਾਲਤ ਚ ਹੀ ਆ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਇਹ ਕਿਤੋਂ ਦੇ ਆ ਡਰਾਈਵਰ ਏ ਦੱਸਿਆ ਉਹਨਾਂ ਨੇ ਪਤਾ ਕਰੰਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਤੇ ਬਾਕੀ ਸਾਰੀ ਵੇਖ ਕੇ ਪੁੱਛ ਕਈ ਕੋਸ਼ਿਸ਼ ਕੀ ਤੇ ਫਿਰ ਵੀ ਤੁਹਾਨੂੰ ਦੱਸਤਾ ਕੋਈ ਗੱਲ ਹੈਵੀ ਵਹੀਕਲ ਇਤਰੋਂ ਲੰਘ ਨਹੀਂ ਸਕਦੇ ਕੋਈ ਪਰਸਪਕ ਜਾਂ ਸਰ ਰੋਕਦਾ ਨਹੀਂ ਆ ਜੀ ਜਦੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਹੁੰਦੀ ਆ ਟ੍ਰੈਫਿਕ ਦਾ ਹੈਵੀ ਵਹੀਕਲ ਲੰਘ ਨਹੀਂ ਸਕਦੇ ਸੋ ਜੀ ਉਹ ਕਿਤਨਾ ਲੰਘ ਕੇ ਆਇਆ ਐਸੇ ਵੀ 10 ਵਜੇ ਤੋਂ ਬਾਅਦ ਵੈਸੇ ਨਹੀਂ ਹੈ ਵਹੀਕਲ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰ ਨਹੀਂ ਪੁੱਛਦੇ ਕਿਉਂ ਕਿੱਦਾਂ ਲੰਗੇ ਆ ਕੀ ਕਰਨੇ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਜਿੱਦਾਂ ਜੋ ਵੀ ਹੋਊਗਾ ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੋ ਜਾ ਚੈੱਕ ਕਰ ਲੈਂਦੇ ਆ ਆਹ ਜੀ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣ ਦੇ Rajasthan ਆਉਂਦੇ ਮੇਰੇ ਘਰ ਤੇ ਲਾਇਸੈਂਸ ਤਾਂ ਹੋ ਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਇਹਨਾਂ ਕੋਲ ਹਜੇ ਬੰਦੇ ਫੜੇ ਆ ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸਾਰ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਜਿਹਨਾਂ ਦਾ ਮੌਤ ਹੋ ਗਈ ਹੈ ਹਾਂਜੀ ਜਿਹਨਾਂ ਦਾ ਐਕਸੀਡੈਂਟ ਆਇਆ ਰਿ ਡੈਥ ਹੋ ਗਈ ਹੈ ਕੀ ਹੈ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਹਨਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ